ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਪਰਿਵਾਰ ਦੇ ਅੰਦਰ ਤੇ ਜਿੱਥੋਂ ਮੇਰੀ ਮਾਨ ਸਾਹਿਬ ਨੇ ਡਿਊਟੀ ਲਈ ਹੈ ਤੇ ਜਿਹੜੀ ਮਾਨ ਸਾਹਿਬ ਦੀ ਆਪਣੀ ਸੀਟ ਹੈ ਜਿੱਥੋਂ ਬਹੁਤ ਵਾਰੀ ਸੰਗਰੂਰ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਦੇ ਕੇ ਮਾਨ ਸਾਹਿਬ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਤੇ ਉੱਥੋਂ ਹੀ ਦਲਵੀਰ ਗੋਲਡੀ ਜੀ ਉਸੇ ਸੰਗਰੂਰ ਦੇ ਤੂਰੀ ਵਿਧਾਨ ਸਭਾ ਹਲਕੇ ਤੋਂ ਪਿਛਲੀ ਵਾਰੀ ਐਮਐਲਏ ਵੀ ਰਹੇ ਤੇ ਬੜਾ ਲੰਬਾ ਸਮਾਂ ਯੂਨੀਵਰਸਿਟੀ ਸਟੂਡੈਂਟ ਪੋਲਿਟਿਕਸ ਤੋਂ ਲੈ ਕੇ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਯੰਗ ਲੀਡਰ ਹੋਣਾ ਜਾਂ ਜਿਹੜਾ ਸਟੂਡੈਂਟ ਹੋਣਾ ਪਿਛਲੇ 20 ਸਾਲਾਂ ਤੋਂ ਮੈਨੂੰ ਲੱਗਦਾ ਵੀ ਜਿਹੜਾ ਗੋਲਡੀ ਜੀ ਨੂੰ ਜਾਣਦਾ ਨਾ ਹੋਵੇ ਬੜੇ ਆਮ ਸਧਾਰਨ ਪਰਿਵਾਰ ਤੋਂ ਉੱਠ ਕੇ ਬੜੀ ਮਿਹਨਤ ਕੀਤੀ ਤੇ ਬੜਾ ਕਾਂਗਰਸ ਪਾਰਟੀ ਦੇ ਲਈ ਜਿਹੜਾ ਕੰਮ ਹੈ ਗੋਲਡੀ ਜੀ ਨੇ ਜਿਹੜਾ ਉਕੀਤਾ ਸੋ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਉਹਨਾਂ ਦਾ ਪਾਰਟੀ ਵਿੱਚ ਜਿਹੜਾ ਸਵਾਗਤ ਕਰ ਰਹੇ ਆ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਕਿ ਉਹ ਤੁਹਾਨੂੰ ਸੰਬੋਧਨ ਕਰਨ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਸਾਰੇ মিডিਆ ਦਾ ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਇਲੈਕਟ੍ਰੋਨਿਕ ਮੀਡੀਆ ਜਿਹੜੇ-ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਛੋਟੇ ਜਿਹੇ ਸੱਦੇ ਤੇ ਤੁਸੀਂ ਇੱਥੇ ਪਹੁੰਚਿਓ ਬਹੁਤ-ਬਹੁਤ ਮਿਹਰਬਾਨੀ ਸਵਾਗਤ ਹੈ ਅੱਜ ਬੜਾ ਖਾਸ ਦਿਨ ਹੈ ਜਦੋਂ ਆਮਾਦੀ ਪਾਰਟੀ ਦੇ ਪਰਿਵਾਰ ਦੇ ਵਿੱਚ ਇੱਕ ਬਹੁਤ ਹੀ ਯੰਗ ਜੋਸ਼ੀਲਾ اور ਮਿਹਨਤ ਕਰਨ ਵਾਲਾ ਨੌਜਵਾਨ ਇਹਦੀ ਆਵਾਜ਼ ਥੋੜੀ ਘਟਕੋ ਥੋੜੀ ਆਵਾਜ਼ ਘਟਕ ਲਓ ਬਿਸਲਉਂਦੀ ਦਲਵੀਰ ਗੋਲਡੀ ਉਹ ਸਾਡੇ ਪਰਿਵਾਰ ਦੇ ਵਿੱਚ ਆਪਣੇ ਪਰਿਵਾਰ ਸਮੇਤ ਆਏ ਆ। ਉਹਨਾਂ ਦਾ ਵੀ ਪਰਿਵਾਰ ਆਇਆ ਸਾਰਾ। ਪਿਤਾ ਜੀ ਵੀ ਆ ਉਹਨਾਂ ਦੇ ਧਰਮ ਪਤਨੀ ਵੀ ਹੈ ਤੇ ਉਹਨਾਂ ਦੇ ਨਾਲ ਉਹਨਾਂ ਦੇ ਸੈਂਕੜੇ ਯੂ ਦੇ ਜਾਂ ਵੱਖ-ਵੱਖ ਜ਼ਿਲ੍ਹਾ ਪ੍ਰੀਸ਼ਦ ਜਾਂ ਉਹਨਾਂ ਦੇ ਮੈਂਬਰ ਜਾਂ ਸਾਬਕਾ ਪ੍ਰਧਾਨ ਜਾਂ ਇਹ ਸਾਰਾ ਉਹਨਾਂ ਦਾ ਪਰਿਵਾਰ ਵੀ ਨਾਲ ਹੀ ਆਇਆ ਸਾਹਮਣੇ ਬੈਠਿਆ। ਸਾਰਿਆਂ ਦਾ ਅਸੀਂ ਸਵਾਗਤ ਕਰਦੇ ਆ ਕਿਉਂਕਿ ਜੋ ਪੰਜਾਬ ਦੇ ਵਿੱਚ ਅਸੀਂ ਰੰਗਲਾ ਪੰਜਾਬ ਦੇਖਣ ਦਾ ਬਣਾਉਣ ਦਾ ਸੁਪਨਾ ਲਿਆ ਹੋਇਆ ਉਹਦੇ ਵਾਸਤੇ ਸਾਨੂੰ ਬਹੁਤ ਸਾਰੇ ਲੋਕਾਂ ਦੀ ਲੋੜ ਹੈ ਚੰਗੇ ਇਮਾਨਦਾਰ ਦੇਸ਼ ਭਗਤ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕਾਂ ਦੀ ਲੋੜ ਹੈ ਜਿਸ ਵੇਲੇ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਈ ਸੀ ਉਸ ਵੇਲੇ ਇਹ ਵੀ ਕਿਹਾ ਸੀਗਾ ਕਿ ਦੂਜੀਆਂ ਪਾਰਟੀਆਂ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਚੱਲ ਨਹੀਂ ਰਿਹਾ ਯਾਰ ਪ੍ਰੋਪਰ ਚੰਗੇ ਲੋਕ ਹੈਗੇ ਨੇ ਜਿਨ੍ਹਾਂ ਦੀ ਜਾਂ ਤਾਂ ਸੁਣੀ ਨਹੀਂ ਜਾਂਦੀ ਜਾਂ ਜਿਨ੍ਹਾਂ ਨੂੰ ਅਗਨੋਰ ਕਰ ਦਿੱਤਾ ਜਾਂਦਾ ਹੈ ਉਹ ਵੀ ਸਾਡੀ ਪਾਰਟੀ 'ਚ ਆ ਕੇ ਇੱਥੇ ਆਪਣੇ ਦੇਸ਼ ਪ੍ਰਤੀ ਪੰਜਾਬ ਪ੍ਰਤੀ ਜੋ ਵੀ ਉਹਨਾਂ ਦਾ ਸੁਪਨਾ ਹੈ ਜਾਂ ਜੋ ਉਹਨਾਂ ਨੇ ਕੋਈ ਉਲਿੱਕੇ ਨੇ ਨਕਸ਼ੇ ਉਹ ਪੂਰੇ ਕਰ ਸਕਣਗੇ ਦਲਬੀਰ ਗੋਲਡੀ ਸਟੂਡੈਂਟ ਪੋਲਿਟਿਕਸ ਚੋਇਨਜ ਪੰਜਾਬੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਚ ਇੱਕ ਵੇਰੇ ਇਹ ਮੇਰੇ ਧੂਰੀ ਤੋਂ ਐਮਐਲਏ ਸੀਗੇ ਮੈਂ ਐਮਪੀ ਸੀ ਦਾ ਉਸ ਵੇਲੇ ਵੀ ਬਹੁਤ ਸਾਰੇ ਕਮਾਕਾਰਾਂ ਲਈ ਗੋਲਡੀ ਆਉਂਦੇ ਰਹੇ ਕਿਉਂਕਿ ਡੈਮੋਕ੍ਰੇਸੀ ਹੈ ਜਲੂਰੀ ਨਹੀਂ ਕਿ ਗੁਲਦਸਤੇ ਚ ਇੱਕੋ ਰੰਗ ਦੇ ਫੁੱਲ ਹੋਣ ਗੁਲਦਸਤਾ ਕਈ ਰੰਗਾਂ ਦੇ ਫੁਲਾਣਾ ਵਾਲੀ ਗੁਲਦਸਤਾ ਬਣਦਾ ਚੰਗਾ ਬਣਦਾ ਸੋ ਉਸ ਵੇਲੇ ਧੂਰੀ ਦੀਆਂ ਗਰੰਟਾਂ ਵਾਸਤੇ ਜਾਂ ਜੱਜ ਸੈਂਟਰ ਸਰਕਾਰ ਤੋਂ ਕੋਈ ਸਕੀਮਾ ਵਾਸਤੇ ਮਿਲਦੇ-ਜਿਲਦੇ ਵੀ ਰਹੇ ਆ ਤੇ ਇਹ ਵੀ ਮੈਂ ਕਹਿਆ ਹੋਇਆ ਸੀ ਕਿ ਕਦੇ ਵੀ ਇਸ ਗੱਲ ਤੋਂ ਚਿੰਕੜਾਨੀ ਕਿ ਵੀ ਐਮ ਐਲ ਏ ਕਿਸੇ ਹੋਰ ਪਾਰਟੀ ਦਾ ਐਮ ਪੀ ਕਿਸੇ ਹੋਰ ਪਾਰਟੀ ਦਾ ਬਿਸ਼ਾਇਦ ਉੱਥੇ ਸਾਡੀ ਸੁਣੀ ਨਾ ਜਾਵੇ ਜਦੋਂ ਨਤੀਜਾ ਆ ਗਿਆ ਉਹ ਤੋਂ ਸਾਰਿਆਂ ਦਾ ਸਾਰਿਆਂ ਦੀ ਹੁੰਦਾ ਐਮ ਪੀ ਜਿਨੇ ਵੋਟਾ ਨਹੀਂ ਪਾਈ ਉਹਨਾਂ ਦਾ ਵੀ ਐਮ ਪੀ ਉਹੀ ਹੁੰਦਾ ਇਹੀ ਗੱਲ ਮੈਂ ਮੁੱਖ ਮੰਤਰੀ ਪੰਡਵੇਲੀ ਵੀ ਕਹੀ ਸੀ ਕਿ ਜਿਨ੍ਹਾਂ ਨੇ ਵੋਟਾਂ ਨਹੀਂ ਪਾਈ ਆਮਦ ਪਾਰਟੀ ਨੂੰ ਮੈਂ ਉਹਨਾਂ ਦਾ ਵੀ ਮੁੱਖ ਮੰਤਰੀ ਆ ਸੋ ਵੋਟਾਂ ਤੱਕ ਹੁੰਦਾ ਹੈ ਬਾਕੀ ਵਿਚਾਰੇ મત पे ਚੱਲਦੇ ਰਹਿੰਦੇ ਆ ਉਹ ਇਹੀ ਡੈਮੋਕ੍ਰੇਸੀ ਦਾ ਮਜ਼ਾ ਹੈ ਸੋ ਦਰਵੀਰ ਗੋਲਡੀ ਹੋਰ ਨੇ ਮਿਹਨਤ ਕੀਤੀ ਇੱਕ ਛੋਟੇ ਜਿਹੇ ਘਰ ਚੋਂ ਉੱਠ ਕੇ ਐ ਐਮਐਲਏ ਬਣੇ ਵਿਧਾਨ ਸਭਾ ਦੀਆਂ ਪੌੜੀਆਂ ਚੜੇ ਔਰ ਯੰਗ ਉਮਰ ਚ ਜਦੋਂ ਕੰਮ ਕਰਨ ਦਾ ਜੋਸ਼ ਹੈ ਤੇ ਪਿਛਲੇ ਦਿਨੀ ਇਨਾਂ ਦੀਆਂ ਇੱਕ ਦੋ ਮੈਂ ਵੀਡੀਓ ਦੇਖੀਆਂ ਕਿਉਂਕਿ ਮੈਂ ਕਾਫੀ ਇਸ ਗੱਲ ਚ ਮੈਨੂੰ ਨਾ ਕਿ ਯੰਗ ਜਨਰੇਸ਼ਨ ਜਿਹੜੀ ਆ ਉਹਨੂੰ ਅੱਗੇ ਆਉਣਾ ਚਾਹੀਦਾ ਹੈ ਹਰ ਪਾਰਟੀ ਕਹਿੰਦੀ ਹੈ ਕਿ ਜੀ 유ਵਾਂ ਕੋ ਸਕ्रीय ਰਾਜਨੀਤੀ ਮੇ ਆਣਾ ਚਾਹੀਏ ਪਰ ਆਉਣ ਦਿੰਦੇ ਨਹੀਂ ਦਰਵਾਜ਼ੇ ਬੰਦ ਕਰ ਲੈਂਦੇ ਨੇ ਜਦੋਂ ਆਉਣ ਆਉਣਾ ਚਾਹੁੰਦੇ ਨੇ ਕੋਈ ਜਦੋਂ ਅਹੁਦੇ ਦੇਣੇ ਨੇ ਉਦੋਂ ਆਪਣੇ ਰਿਸ਼ਤੇਦਾਰੀ ਹੁੰਦੇ ਨੇ ਬਸ ਸুইস ਕਰਕੇ ਗੋੜੀ ਹੋਰ ਨੇ ਪੜੀ ਮੁਸ਼ਕਲ ਨਾ ਜਗਾ ਬਣਾਈ ਕਾਂਗਰਸ ਚ ਪਰ ਫਿਰ ਜਿੱਥੇ ਮੌਕਾ ਬੜਿਆ ਉੱਥੇ ਫਿਰ ਉਹਨਾਂ ਨੂੰ ਥੱਲੇ ਮਾਰਿਆ ਚੱਕੇ ਫਿਰ ਦਿਲ ਟੁੱਟ ਜਾਂਦਾ ਜੀ ਜੋ ਤੁਸੀਂ ਮਿਹਨਤ ਕਰਦੇ ਹੋ ਮੋਂ ਤੇ ਫਲ ਤੇ ਫੁੱਲ ਜਿਹੜੇ ਕੋਈ ਹੋਰ ਲੈ ਜੇ ਫਿਰ ਇਹ ਤਾਂ ਮਤਲਬ ਦਿਲ ਟੁੱਟ ਜਾਂਦਾ ਫਿਰ ਕਹਿੰਦਾ ਛੱਡੋ ਪਰੇ ਯਾਰ ਕਾਦੇ ਵਾਸਤੇ ਆਪਾਂ ਕਰਦੇ ਆ ਮਿਹਨਤਾਂ ਜੇ ਕੋਈ ਕੋਈ ਹਰੇ ਰੰਗ ਦਾ ਪਹਿਨ ਆਊਗਾ ਤਾਂ ਲੋਕਾਂ ਦੇ ਕੰਮ ਕਰ ਸਕਾਂਗੇ ਤਾਂ ਲੋਕਾਂ ਦੇ ਉਹ ਜੀਵਨ ਪੱਧਰ 'ਤੇ ਕੋਈ ਸੁਧਾਰ ਲਿਆ ਸਕਾਂਗੇ ਸੋ ਅੱਜ ਦਲਬੀ ਕੋਲਡੀ ਹੋ ਰਹੀ ਮੇਰੇ ਛੋਟੇ ਭਰਾ ਦੇ ਤੌਰ ਤੇ ਮੈਂ ਇਹਨਾਂ ਨੂੰ ਆਪਣੇ ਪਰਿਵਾਰ 'ਚ ਸ਼ਾਮਲ ਕਰ ਰਿਹਾ ਹਾਂ ਔਰ ਸਾਡੀ ਪਾਰਟੀ 'ਚ ਔਰ ਸਾਡੀ ਪਾਰਟੀ ਦੇ ਵਿੱਚ ਕੋਈ ਹਾਈ ਕਮਾਂਡ ਜਾਂ ਕੋਈ ਬੌਸ ਕਲਚਰ ਨਹੀਂ ਹੈਗਾ ਸਾਡੇ ਤਾਂ ਛੋਟੇ ਵੱਡੇ ਭਰਾ ਆ ਸੀ ਸੋ ਉਮੀਦ ਇੱਕ ਯੰਗ ਮੁੰਡਾ ਜੀ ਨੇ ਆਈਐਸ ਦੀ ਤਿਆਰੀ ਕਰ ਲਈ 17 ਦੇ ਵਿੱਚ ਐਮ ਐਮ ਐਲ اے ਬਣੇ 19 ਦੇ ਵਿੱਚ ਫੇਰ ਬਰਨਾਲਾ ਜਿੱਤਿਆ ਲੋਕ ਸਭਾ ਵੇਲੇ 22 ਦੇ ਵਿੱਚ ਫੇਰ ਐਮ ਐਲ اے ਬਣੇ ਯਾਨੀ ਕਿ ਛੋਟੀ ਜੀ ਉਮਰ ਚ ਤਿੰਨ ਵਾਰੀਆਂ ਮਤਲਬ ਜਿੱਤ ਚੁੱਕੇ ਬਰਨਾਲਾ ਜੇ ਅੱਜਕੱਲ੍ਹ ਹਾਲਾਤ ਇਹ ਨੇ ਕਿ ਦੁਬਾਰਾ ਸਰਪੰਚ ਬਣਨਾ ਔਖਾ ਹੋ ਜਾਂਦਾ ਐਮ ਐਲ اے ਤਾਂ ਵੱਡੀ ਗੱਲ ਹੈ ਸੋ ਮੈਨੂੰ ਇਸ ਗੱਲ ਦਾ ਖੁਸ਼ੀ ਵੀ ਹੈ ਮੈਨੂੰ ਕਿ ਮਾਲਵੇ ਦੇ ਵਿੱਚ ਸਾਨੂੰ ਇੱਕ ऐसा यंग मुंडा मिले है जिन्नू बोलने दा पता है जिन्नू ਲੋਕਾਂ ਨਾਲ ਕਿਵੇਂ رابطہ ਕਾਇਮ ਕਰੀਦਾ ਹੈ ਜ਼ੀਰੋ ਗਰਾਉਂਡ ਜ਼ੀਰੋ ਤੋਂ ਆਇਆ ਹੋਇਆ ਹੈ ਸਾਨੂੰ ਬਹੁਤ ਬਾਲ ਮਿਲੂਗਾ ਤੇ ਨਾਲ ਤੇ ਦਿਲਜੀਤ ਕਬੜੀ ਮੈਂ ਤੁਹਾਡਾ ਇੱਕ ਵੱਡੇ ਭਰਾ ਦੇ ਨਾਤੇ ਜਾਈ ਕਹਿ ਲੋ ਕਿ ਸਾਡੇ 3.5 ਕਰੋੜ ਲੋਕਾਂ ਦੇ ਕਸਟੋਡੀਅਨ ਹੋਣ ਦੇ ਨਾਤੇ ਮੈਂ ਤੁਹਾਡਾ ਸਵਾਗਤ ਕਰਦਾ ਮੈਨੂੰ ਮੈਨੂੰ ਉਮੀਦ ਹੈ ਕਿ ਆਪਸਾਰੇ ਰਲ ਕੇ ਪੰਜਾਬ ਨੂੰ ਪੰਜਾਬ ਬਣਾਉਣਾ ਹੈ ਕੈਲੀਫੋਰਨੀਆ ਲੰਡਨ ਪੈਰਿਸ ਨਹੀਂ ਬਣਾਉਣਾ ਸੀ ਸਾਨੂੰ ਤਾਂ ਸਾਡਾ ਪੰਜਾਬ ਹੀ ਮੋੜ ਦੋ ਬਸ ਉਹਦੇ ਵਾਸਤੇ ਸਾਨੂੰ ਸਾਰੇ ਨੂੰ ਇਕੱਠੇ ਹੋਣਾ ਪਊਗਾ ਬਹੁਤ ਸਾਰੇ ਜੰਗ ਮੁੰਡੇ ਕੁੜੀਆਂ ਸਾਡੇ ਐਮਐਲਏ ਨੇ ਜਨਰੇਸ਼ਨ ਹੀ ਬਦਲ ਤੇ ਅਰਖਤੀ ਲੋਕਾਂ ਨੇ ਨਮਾ ਖੂਨ ਨਮੀਤ ਨਮਜ ਜੋਸ਼ ਹੈ ਨਮੀ ਪਾਰਟੀ ਹੈ ਤੇ ਨਮੀ ਕਹਾਣੀ ਲਿਖਾਂਗੇ ਕੱਲੇ ਸਗਰੂਰ ਦਾ ਨਹੀਂ ਸਾਰੇ ਪੰਜਾਬ ਦਾ ਸੀ ਨਕਸ਼ਾ ਰੰਗਲਾ ਬਣਾਉਣਾ ਕੋਈ ਆਪਸ ਵਿੱਚ ਸਾਡੇ ਜਦੋਂ ਇਲੈਕਸ਼ਨ ਵੀ ਲੜਦੇ ਰਹੇ ਆ ਕੋਈ ਆਪਸ ਸਾਡਾ ਕੋਈ ਨਿੱਜੀ ਕੋਈ ਆਪਸ ਕੋਈ ਅਸੀਂ ਵਿਚਾਰ ਪੜਾਉਣ ਦੇ ਜਾਂ ਕੋਈ ਬਿਆਨਬਾਜ਼ੀ ਨਹੀਂ ਕੀਤੀ ਹਾਂ ਇਹ ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਦੇ ਸੀ ਮੈਂ ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਦਾ ਸੀ ਬਾਕੀ ਲੋਕ ਹੁੰਦੇ ਨੇ ਪਬਲਿਕ ਤੇ ਜਦੋਂ ਇਹਨਾਂ ਨੇ ਮੇਰਾ ਸੰਪਰਕ ਕੀਤਾ ਮੈਂ ਕਿਹਾ ਵੀ ਮੇਰੇ ਵੱਲੋਂ ਆਲਵੇਸ ਵੈਲਕਮ ਹੈ ਮੈਂ ਕੋਈ ਕਿਸੇ ਨਾਲ ਮੇਰੀ ਬੱਟਦਾ ਰੋਲਾ ਨਹੀਂ ਕੋਈ ਮੇਰਾ ਕਿਸੇ ਨਾਲ ਕੋਈ ਨਿੱਜੀ ਝਗੜਾ ਨਹੀਂ ਜਿਹੜਾ ਮੇਰੇ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦਾ ਤੇ ਮੈਂ ਉਹਨੂੰ ਮੌਕਾ ਦੇ ਸਕਦਾ ਤਾਂ ਮੈਂ ਜਰੂਰ ਮੌਕਾ ਦੇਵਾਂਗਾ ਕਿ ਤੂੰ ਆਪਣਾ ਦੁਗਦਾਨ ਆਪਣਾ ਬਰਸ਼ ਲੈ ਕੇ ਤੂੰ ਪੰਜਾਬ ਦੇ ਕਿਹੜੇ ਕੋਨੇ ਚ ਕਿਹੜੇ ਖੁੰਝੇ ਚ ਰੰਗ ਭਰ ਸਕਦਾ ਤੂੰ ਰੰਗ ਭਰ ਆਪਣਾ ਰੰਗ ਲੈ ਪੰਜਾਬ ਚ ਰੰਗਾਂ ਹਮੇਸ਼ਾ ਅਲੱਗ-ਅਲੱਗ ਹੋਣਗੇ ਮੈਂ 2 ਮਿੰਟ ਲਈ ਪਹਿਲਾਂ ਤਾਂ ਮੈਂ ਜਿਹੜੀ ਰਸਮੀ ਕਾਰਵਾਈ ਹੈ मैं बता रहा हूँ पार्टी का जोड़ा बहुत धन्यवाद सत सब तो पहला ਮੈਂ ਸਾਡੇ ਮਾਨਯੋਗ ਖੁਸ਼ ਮੰਤਰੀ ਸਾਹਿਬ ਦਾ तहे ਦਿਲੋਂ ਧੰਨਵਾਦ ਕਰਦਾ ਕਿ ਆਪਦੇ ਛੋਟੇ ਭਰਾ ਨੂੰ ਉਹਨਾਂ ਨੇ ਇੰਨੇ ਕਾਬਿਲ ਸਮਝਿਆ ਕਿ ਉਹ ਉਹਨਾਂ ਦੀ ਟੀਮ ਦਾ ਹਿੱਸਾ ਬਣ ਕੇ ਆਪਦੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰ ਸਕੇ ਤੇ ਹਰ ਉਹ ਮੁਮਕਿਨ ਕੋਸ਼ਿਸ਼ ਕਰ ਸਕੇ ਜਿਹੜੀ ਅੱਜ ਨੌਜਵਾਨ ਸੋਚਦੇ ਨੇ ਉਮੀਦ ਕਰਦੇ ਨੇ ਮੇਰੇ ਨਾਲ ਮੇਰੇ ਪਰਿਵਾਰ ਮੇਰੇ ਪਿਤਾ ਜੀ ਮੇਰੀਆਂ ਭੈਣਾਂ ਮੇਰੀ ਵਾਈਫ ਸਾਰੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਹਿਬਾਨ ਸਰਪੰਚ ਸਹਿਬਾਨ ਤੁਸੀਂ ਇੱਥੇ ਮੇਰੇ ਨਾਲ ਅੱਜ ਜੁਆਇਨ ਕਰ ਰਹੇ ਨੇ ਸੋ ਤੁਸੀਂ ਜਿਹੜਾ ਮੀਡੀਆ ਇਹਨੇ ਪਿਛਲੇ ਦਿਨਾਂ ਚ ਵੀ ਮੇਰਾ ਇੰਨਾ ਸਾਥ ਦਿੱਤਾ ਤੇ ਮੈਂ ਥੋੜਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਇੱਕ ਇਹਦੇ ਨਾਲ ਸਾਡਾ ਹੌਸਲਾ ਬੁਲੰਦ ਹੁੰਦਾ ਤੇ ਮੈਂ ਬਾਈ ਜੀ ਦੇ ਅਗੇਂਸਟ ਇਲੈਕਸ਼ਨ ਲੜਿਆ ਹੋਇਆ ਹਾਂ ਤੇ ਸਾਡੀ ਪਾਰਟੀ ਚ ਜਿਹੜਾ ਪਹਿਲਾਂ ਪੁਰਾਣਾ ਪ੍ਰੀਵੀਅਸ ਜਿਹੜਾ ਮੇਰਾ ਪਰਿਵਾਰ ਸੀ ਉੱਥੇ ਕੋਈ ਐ ਨਹੀਂ ਜਾਂਦਾ ਕਿਸੇ ਨੂੰ ਵੀ ਉਹ ਉੱਥੇ ਕੰਮ ਕਰ ਰਿਹਾ ਇੱਥੇ ਮੁੱਖ ਮੰਤਰੀ ਸਾਹਿਬ ਦਾ ਬੜੱਪਨ ਦੇਖੋ ਵੀ ਜਿਹੜਾ ਇਹਨਾਂ ਦੇ ਖਿਲਾਫ ਲੜਿਆ ਉਹਨੂੰ ਬਰਾਬਰ ਬਿਠਾ ਕੇ ਛੋਟੇ ਭਰਾ ਦਾ ਦਰਜਾ ਦੇਣਾ ਜੋਇਨ ਕਰਾ ਰਹੇ ਨੇ ਉਹ ਤੇ ਮੈਂ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲੇ ਵਾਅਦਾ ਕਰਦਾ ਜਿੱਥੇ ਤੁਸੀਂ ਮੇਰੀ ਡਿਊਟੀ ਲਾਉਂਗੇ ਤਨ ਦੇ ਹੀ ਨਾਲ ਹੁਣ ਸਾਰੀ ਉਮਰ ਤੁਹਾਡੀ ਝੋਲੀ ਚ ਵਾਸਿੰਟਨ थैंक यू थैंक यू मच ਕਿਉਂਕਿ ਜਦੋਂ ਯੂਨੀਵਰਸਿਟੀ ਮੌਕਾ ਮਿਲਿਆ ਤਾਂ ਸਾਡੀ ਪਾਰਟੀ ਲਗਾਤਾਰ 5 ਸਾਲ ਹਾਰ ਰਹੀ ਸੀ ਤੇ ਜਿੰਨਾ ਟਾਈਮ ਉਹਨੂੰ ਜਿਤਾਇਆ ਨਹੀਂ ਮੈਂ ਯੂਨੀਵਰਸਿਟੀ ਤੋਂ ਨਹੀਂ ਆਇਆ ਜਦੋਂ ਮੈਂ ਯੂਨੀਵਰਸਿਟੀ ਛੱਡ ਕੇ ਗਿਆ ਉਦੋਂ ਤੋਂ ਮੈਂ ਮਿਹਨਤ ਕੀਤੀ ਮਿਹਨਤ ਕਰਕੇ ਕਿਉਂਕਿ ਬਾਈ ਜੀ ਉਦੋਂ ਮੈਂਬਰ ਪਾਰਲੀਮੈਂਟ ਸੀ ਤੇ ਹਮੇਸ਼ਾ ਇਹਨਾਂ ਦਾ ਮੈਨੂੰ ਯਾਦ ਆਦਾ ਕਹੇਰੂ ਦਾ ਟੂਰਨਾਮੈਂਟ ਅਸੀਂ ਕਬੱਡੀ ਕੱਪ ਟੂਰਨਾਮੈਂਟ ਸੀ ਸਾਰਿਆਂ ਦੇ ਵਿਚਾਲੇ ਖੜਕੇ ਗਿਆ ਵੀ ਗੋਲਡੀ ਤੂੰ ਬਹੁਤ ਸੋਹਣਾ ਕੰਮ ਕਰਦਾ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਆ ਮੈਂ ਐਜ਼ ਮੈਂਬਰ ਪਾਰਲੀਮੈਂਟ ਤੁਮ ਇਹਨ ਦੱਸ ਤੇ ਇਹ ਜਿਹੜੀ ਅਪਨਾਤਾ ਇਹਨਾਂ ਨੇ ਅਸਲੀ ਰਸਤੇ ਇਹਨਾਂ ਨੇ ਖੋਲੇ ਨੇ ਤੇ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿੰਨਾ ਵੀ ਹੋ ਸਕੇ ਦੇਖੋ ਜੇ ਤੁਸੀਂ ਰਾਜਨੀਤੀ ਨੂੰ ਬਦਲਣਾ ਚਾਹੁੰਦੇ ਹੋ ਨਾ ਤਾਂ ਤੁਹਾਨੂੰ ਰਾਜਨੀਤੀ ਦਾ ਹਿੱਸਾ ਬਣਨਾ ਪੈਣਾ ਜੇ ਤੁਸੀਂ ਕੁਝ ਚੇਂਜ ਕਰਨਾ ਚਾਹੁੰਦੇ ਹੋ ਤੁਹਾਨੂੰ ਆਉਣਾ ਪੈਣਾ ਤੇ ਇੱਧਰ ਦਰਵਾਜ਼ੇ ਖੁੱਲੇ ਨੇ ਆਓ ਆਪਾਂ ਇਕੱਠੇ ਹੋਈਏ ਤੇ ਵਾਕਈ ਮੁੱਖ ਮੰਤਰੀ ਸਾਹਿਬ ਦਾ ਤੇ ਆਪਣੇ ਸਾਰਿਆਂ ਦਾ ਸੁਪਨਾ ਜਿਹੜਾ ਰੰਗਲਾ ਪੰਜਾਬ ਆ ਉਸ ਰੰਗਲੇ ਪੰਜਾਬ ਦੇ ਵਿੱਚ ਰੰਗ ਭਰੀਏ ਮੈਂ ਅੱਜ ਕੋਈ ਜ਼ਿਆਦਾ ਨੈਗੇਟਿਵ ਗੱਲ ਨਹੀਂ ਕਰਨੀ ਮੈਂ ਬਹੁਤ ਘੱਟ ਨੈਗੇਟਿਵ ਗੱਲ ਕਰਦਾ ਸਾਡੀ ਸਿਰਫ ਸੋਚ ਰਹੂਗੀ ਆਪਦੇ ਪੰਜਾਬ ਦੇ ਲਈ ਆਪਦੇ ਹਲਕੀ ਦੇ ਲਈ ਜਿਹੜੀ ਮਿਹਨਤ ਕਰਨੀ ਸੇਵਾ ਕਰਨੀ ਮੈਂ ਸੇਵਾ ਵੀ ਮੇਰੇ ਨਾਲ ਜਿੰਨੇ ਬੰਦੇ ਜੁੜੇ ਹੋਏ ਨੇ ਮੈਂ ਉਹਨਾਂ ਦੇ ਕੰਮ ਕਦੋਂ ਆ ਸਕਦਾ ਜਦੋਂ ਮੇਰੇ ਤੇ ਅਸ਼ੀਰਵਾਦ ਹੋਊਗਾ ਨਹੀਂ ਤਾਂ ਮੇਰੇ ਵਰਗੇ ਕਿੰਨੇ ਹੀ ਨੌਜਵਾਨ ਕਈ ਕਈ ਸਾਲ ਤੱਕੇ ਖਾਈ ਜਾਂਦੇ ਨੇ ਤੇ ਜਦੋਂ ਟਿਕਟ ਦੇਣ ਦੀ ਵਾਰੀ ਆਉਂਦੀ ਹੈ ਜਾਂ ਜਦੋਂ ਉਹਨਾਂ ਦੇ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਫਲ ਦੇਣ ਦੀ ਵਾਰੀ ਆਉਂਦੀ ਹੈ ਤਾਂ ਦੂਜਾ ਆ ਜਾਂਦਾ ਮੈਨੂੰ ਇਹ ਦੱਸੋ ਵੀ ਕਿਹੜਾ ਇੱਥੇ ਸੰਗਰੂਰ ਦੇ ਵਿੱਚ ਆ ਮੀਤ ਵੀਰੇ ਨੇ ਜੋ ਸਾਡੇ ਇਸ ਵਾਰ ਲੋਕ ਸਭਾ ਤੋਂ ਨੁਮਾਇੰਦਗੀ ਕਰ ਰਹੇ ਨੇ ਕੱਲ ਇਹਨਾਂ ਨੇ ਪਰਸੋਂ ਇੱਕ ਗੱਲ ਪੁੱਛੀ ਵੀ ਖੈਰਾ ਸਾਹਿਬ ਮਾੜਾ ਦੱਸਿਓ 10 ਪਿੰਡਾਂ ਦੇ ਨਾਮ ਤੁਸੀਂ ਨੇ ਦੇਖਿਆ ਹੋਣਾ ਸਾਰਿਆਂ ਨੇ ਤਿੱਗਣਾ ਇਹ ਜਿਨ੍ਹਾਂ ਨੂੰ ਇਹ ਚੀਜ਼ਾਂ ਨਹੀਂ ਪਤਿਆ ਹੁਣ ਇਹ ਉਥੇ ਜੰਮਿਆ ਉਹੀ ਉਥੇ ਪੜਿਆ ਸਾਡੀ ਆਪਸ ਚ ਸਾਂਝ ਆ ਪ੍ਰਾਣੀ ਠੀਕ ਆ ਸਾਡੇ ਥੋੜੇ ਵਖਰੇਵੇਂ ਇੱਕ ਵਾਰਾਂ ਕਹਿ ਲਈਏ ਵੀ ਲੱਗੋ ਲੋਗ ਪਾਰਟੀ ਤੁਸੀਂ ਕੰਮ ਕਰਦੇ ਹੋ ਪਰ ਮੈਨੂੰ ਲੱਗਦਾ ਕਿ ਇਹ ਪਲੇਟਫਾਰਮ ਸਾਰੇ ਨੌਜਵਾਨਾਂ ਲਈ ਬਹੁਤ ਵਧੀਆ ਤੁਸੀਂ ਕੋਈ ਵੀ ਮੇਰੇ ਮੈਨੂੰ ਜਾਣਦੇ ਹੋ ਤੁਸੀਂ ਆਪਾਂ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਤੱਕੜੇ ਹੋ ਕੇ ਜਿਹੜਾ ਬੰਦਾ ਯਾਰ ਆਪਦੇ ਉਲਟ ਲੜੇ ਹੋਏ ਬੰਦੇ ਨੂੰ ਇੰਨਾ ਮਾਨ ਸਤਕਾਰ ਦੇ ਸਕਦਾ ਤਾਂ ਨਵੇਂ ਬੰਦਿਆਂ ਨੂੰ ਜ਼ਰੂਰ ਇਹ ਬੰਦਾ ਮੌਕਾ ਦੇਊਗਾ ਤੁਹਾਵਾਂ ਪਾ ਤਗੜੇ ਹੋ ਕੇ ਜਿਹੜਾ ਸਾਥ ਦਈਏ ਤੇ ਜਿਹੜੇ ਆ ਕੱਲ ਦੇ ਪਰਸੋਂ ਦੇ ਵੀਡੀਓ-ਬੁਡੀਓ ਪਾ ਰਹੇ ਨੇ ਨਾ ਤੁਹਾਨੂੰ ਪਿੰਡ ਚ ਮਿਲਾਂਗੇ ਕੱਲ ਨੂੰ ਪਹੁੰਚ ਰਿਹਾ ਮੈਂ ਕਰਾਂਗੇ ਗੱਲ ਸਾਰੀ ਨਿਵੇੜਾਂਗੇ ਕੱਲੀ-ਕੱਲੀ ਗੱਲ ਵਿਦ ਫਿਗਰ ਐਂਡ ਫੈਕਟਸ ਦੱਸੂਗਾ ਵੀ ਕੀ-ਕੀ ਕਰਦੇ ਨੇ ਇਹ ਠੀਕ ਆ ਲੋਕਾਂ ਦੇ ਘਰ ਬਰਬਾਦ ਕਰਦੇ ਨੇ ਇਹਨਾਂ ਨੇ ਤੇ ਸਾਰੀ ਪੰਜ-ਸੱਤ ਜਾਣੇ ਇਕੱਠੇ ਹੋਗੇ ਤੂੰ ਇੱਥੋਂ ਲੈ ਲਾ ਤੂੰ ਇੱਥੋਂ ਲੈ ਲਾ ਤੂੰ ਇੱਥੋਂ ਲੈ ਲਾ ਜਿੰਨੇ ਵੀ ਨੌਜਵਾਨ ਇਹ ਜੀ ਦਾ ਸ਼ਕਾਰ ਨੇ ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਇਕੱਠੇ ਹੋ ਕੇ ਸਾਡੇ ਮੁੱਖ ਮੰਤਰੀ ਸਾਹਿਬ ਦੀ ਮਦਦ ਕਰੀ ਆਪਾਂ ਤਕੜੇ ਹੋਈਏ ਕਿਉਂਕਿ ਇਹ ਟੀਮ ਵਰਕ ਆ ਟੀਮ ਜਦੋਂ ਇੱਕ ਟੀਮ ਬਣਦੀ ਹੈ ਨਾ ਉਹ ਉਹ ਫਿਰ ਜਿਹੜਾ ਮਾਹੌਲ ਬਦਲਦੀ ਆ ਸੋ ਮੈਂ ਮੁੱਖ ਮੰਤਰੀ ਸਾਹਿਬ ਤੁਹਾਡਾ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਵੱਡੇ ਭਰਾ ਹੀ ਕਹੂੰਗਾ ਮੈਂ ਮੁੱਖ ਮੰਤਰੀ ਸਾਹਿਬ ਦਾ ਤੁਸੀਂ ਵੀ ਨਹੀਂ ਕਹਾਗੇ ਕੋਸ਼ ਤੇ ਤੁਹਾਨੂੰ ਜਿਹੜਾ ਆਪਣਾ ਪਿਆਰੀ ਹੈ ਤੇ ਮੈਂ ਮੀਤਬਾਈ ਦਾ ਬਹੁਤ ਧੰਨਵਾਦ ਕਰਦਾ ਸਾਡੇ ਪ੍ਰਾਣੇ ਦੋਵਾਂ ਦੇ ਯਾਰੀ ਦੋਸਤੀ ਹੈ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਹਰ ਫੈਸਲੇ ਦੇ ਨਾਲ ਮੇਰੇ ਨਾਲ ਖੜੇ ਹੋ ਕਿਉਂਕਿ ਸਭ ਤੋਂ ਵੱਡੀ ਸੈਲਫ ਰਿਸਪੈਕਟ ਆ ਤੇ ਮੈਨੂੰ ਲੱਗਦਾ ਕਿ ਲੀਡਰ ਤੋਂ ਪਹਿਲਾਂ ਮੈਂ ਇੱਕ ਪੁੱਤਾਂ ਮੈਂ ਇੱਕ ਘਰ ਵਾਲਾਂ ਮੈਂ ਇੱਕ ਭਰਾ ਮੈਂ ਇੱਕ ਬਾਪ ਆ ਤੇ ਮੇਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਮੈਂ ਉਹਨਾਂ ਤੋਂ ਸਾਰਿਆਂ ਤੋਂ ਅਸ਼ੀਰਵਾਦ ਲੈ ਕੇ ਤੁਰਿਆ ਤੇ ਗੁਰੂ ਮਹਾਰਾਜ ਕਿਰਪਾ ਕਰਨਗੇ ਤੇ ਅਸੀਂ ਦੱਬ ਕੇ ਮਿਹਨਤ ਕਰਾਂਗੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੇ ਧੰਨਵਾਦ ਐਂ ਦੇਖੋ ਪਿਛਲੀ ਦੋ ਦੋਕ ਵੀ ਨਹੀਂ ਪਹਿਲਾਂ ਇੱਕ ਬੰਦੇ ਨੇ ਉਹ ਮੈਨੂੰ ਕਿਤੇ ਮਿਲਿਆ ਹੋਣਾ ਰਸਤੇ 'ਚ ਕਿਤੇ ਰੋਕ ਲਈ ਹੋਣੀ ਗੱਡੀ ਉਹ ਕਹਿੰਦਾ ਜੀ ਸਭ ਤੋਂ ਵੱਡੀ ਗੱਲ ਤਾਂ ਕਹਿੰਦਾ ਇਹੀ ਸਾਨੂੰ ਚੰਗੀ ਲੱਗੀ ਕਿ ਅਸੀਂ ਪਹਿਲੀ ਵਾਰ ਹੈ ਕਿਸੇ ਮੁੱਖ ਮੰਤਰੀ ਨੂੰ ਭਾਈ ਜੀ ਕਹਿ ਸਕਦੇ ਆ ਬਿਲਕੁਲ ਸੋ ਅਜਵੇਂ ਗੋਲੀ ਘਰੇ ਭਾਈ ਜੀ ਨੇ ਮੈਨੂੰ ਕਿਹਾ ਉੱਥੇ ਘੇਰੂ ਦੇ ਟੂਰਨਾਮੈਂਟ ਚ ਭਾਈ ਜੀ ਸੋ ਭਾਈ ਜੀ ਸਾਡਾ ਕੈਸਾ ਮਾਲਵੇ ਦਾ ਮਤਲਬ ਲਫ਼ਜ਼ ਹੈ ਜਿਸ ਸਾਰਾ ਕੁਝ ਹੀ ਆ ਜਾਂਦਾ ਜਿਦੇ ਚ ਆਪਣਾ ਤੈਜ ਜੀ ਚ ਪਿਆਰ ਸੋ ਮੈਂ ਪਹਿਲਾਂ ਵੀ ਦੱਸਿਆ ਸਾਡੀ ਪਾਰਟੀ ਦੇ ਵਿੱਚ ਕੋਈ ਹਾਈ ਕਮਾਂਡ ਬੋਸ ਕਲਚਰ ਨਹੀਂ ਹੈਗਾ ਕਲੈਕਟਿਵ ਡਿਸੀਜਨ ਲੈਣੇ ਆਸੀਂ ਇੱਕ ਦੂਜੇ ਨੂੰ ਪੁੱਛ ਕੇ ਡਿਸੀਜਨ ਲੈਣੇ ਆ ਔਰ ਯੂਥ ਦੀ ਇਸ ਵਕਤ ਬਹੁਤ ਵੱਡੀ ਜਿਹੜੀ ਲੋਡ ਹੈ ਕਿ ਪੋਲਿਟਿਕਸ ਚ ਆਵੇ ਕਿਉਂਕਿ ਜੇ ਰਾਜਨੀਤੀ ਤੁਹਾਡੇ ਚੁੱਲਿਆਂ ਨੂੰ ਪ੍ਰਭਾਵਿਤ ਕਰਦੀ ਹੈ ਤੁਹਾਡੇ ਚੁੱਲੇ ਤੇ ਅੱਜ ਕੀ ਪਕਣੇ ਰਾਜਨੀਤੀ ਡਿਸਾਈਡ ਕਰਦੀ ਹੈ ਫਿਰ ਅਪਰ ਰਾਜਨੀਤੀ ਤੋਂ ਮੁਕਰਦੇ ਕਿਉਂ ਭੱਜਦੇ ਕਿਉਂ ਵਿਚਵੜੀਏ ਉਹ ਅੰਗਰੇਜ਼ੀ ਦੇ ਕ੍ਰਾਈਟਰੀਆ ਲਿਖਿਆ ਹੋਇਆ ਕਿ ਜਿਹੜੀ ਰਾਜਨੀਤੀ ਹੈ ਡਰਟੀ ਗੇਮ ਕਿਉਂ ਹੈ ਕਿ ਇਸ ਕਰਕੇ ਨਹੀਂ ਹੈ ਕਿ ਮਾੜੇ ਬੰਦੇ ਨੇ ਇਥੇ ਇਸ ਕਰਕੇ ਹੈ ਕਿ ਚੰਗੇ ਬੰਦੇ ਘਟ ਨੇ ਚੰਗੇ ਬੰਦਿਆਂ ਨੂੰ ਜਾਨ ਦੀ ਲੋੜ ਆ ਗਈ ਜੋ ਚੰਗੇ ਆ ਜਾਣਗੇ ਆਟੋਮੈਟਿਕਲੀ ਜੇ ਤੁਸੀਂ ਗੰਧਲਾ ਪਾਣੀ ਹੈ ਉਹ ਚ ਸਾਫ ਪਾਣੀ ਪਾਓਗੇ ਉਹ ਭਾਵੇਂ ਇੱਕਦਮ ਤਾਂ ਸਾਫ ਨਹੀਂ ਹੁੰਦਾ ਪਰ ਗੰਧਲਾਪਣ ਤਾਂ ਘਟੂਗਾ ਨਾ ਸੋ ਇਸ ਕਰਕੇ ਰਾਜਨੀਤੀ ਚ ਇਹੋ ਜੇ ਮੁੰਡੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਸੋਚਿਆ ਵੀ ਅਸੀਂ ਕੁਝ ਕਰਨਾ ਹੈ ਪੜ੍ਹਾਈ ਵੇਲੇ ਵੀ ਉਹਨਾਂ ਨੇ ਆਪਣੇ ਆਪਣੇ ਸੰਸਥਾਾਂ ਵਿੱਚ ਕੰਮ ਕੀਤਾ ਤੇ ਆਪਣੇ ਹੱਕ ਮੰਗਣੇ ਆਉਂਦੇ ਨੇ ਜੇ ਹੱਕ ਨਾ ਮਿਲਣ ਵਿਰੋਧ ਵੀ ਕਰਨਾ ਆਉਂਦਾ ਹੈ ਧੰਨਵਾਦ ਵੀ ਕਰਨਾ ਆਉਂਦਾ ਹੈ ਸੋ ਮੈਨੂੰ ਤਾਂ ਸੰਗਰੂਰ ਦੇ ਵਿੱਚ ਮੈਨੂੰ ਬਹੁਤ ਖੁਸ਼ੀ ਅੱਜ ਕਿ ਮੇਰੇ ਆਲੇ ਦੁਆਲੇ ਮੇਰੀਆਂ ਦੋ ਬਾਹਵਾਵਾਂ ਬਣ ਕੇ ਮੀਤ ਹਰ ਪਰ ਸਾਡੇ ਨਾਂ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਗੋਲਦੀ ਜੀ ਆਏ ਨੇ ਤੇ ਤੁਹਾਡੇ ਵੱਲੋਂ ਕੋਈ ਸਵਾਲ ਹੋਵੇ ਤਾਂ ਪੁੱਛ ਸਕਦੇ ਦੇਖੋ ਪਹਿਲੀ ਗੱਲ ਤਾਂ ਇਹ ਹੈ ਕਿ ਜਿਨ੍ਹਾਂ ਦਾ ਇਹ ਬਿਆਨ ਹੈ ਉਹਨਾਂ ਤੋਂ ਖਰੀਦ ਇਸ ਕੰਮ ਬਾਰੇ ਬੋਲਣੇ ਚਾਹੀਦਾ ਉਹਨਾਂ ਤੇ ਫਿਰ 6-7 ਵਾਰੀ ਕਿਹਨੇ ਪ੍ਰੈਸ਼ਰ ਪਾਇਆ ਸੀ ਹੁਣ ਤਾਂ ਉਹ ਦੁਹਰ ਵੀ ਕਰਨ ਲੱਗੇ ਵੀ ਕਾਂਗਰਸ میں ਦੂਜੀ ਵਾਰ ਆਇਆ ਸਾਡੀ ਪਾਰਟੀ ਚੋਂ ਤੋੜ ਕੇ ਲੈ ਗਏ ਬੰਦੇ ਪਾਰਟੀ ਚ ਫੁੱਟ ਪਾ ਕੇ ਪਾਰਟੀ ਦਾ ਨਾਂ ਰੱਖਿਆ ਸੀ ਪੰਜਾਬੀ ਏਕਤਾ ਪਾਰਟੀ ਏਕਤਾ ਤੋੜ ਕੇ ਗਏ ਸੀਗੇ ਠੀਕ ਹੈ ਨਾ ਸੋ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਕਰੇ ਕੋਈ ਕਿਸੇ ਕਿਸਮ ਦਾ ਸਾਡੀ ਇੱਕ ਪਾਰਟੀ ਜਿਹੜੀ ਹੈ ਜਾਂ ਮੇਰੀ ਸਰਕਾਰ ਜਿਹੜੀ ਹੈ ਇਹ ਕੋਈ ਬੀਜੇਪੀ ਇੰਨਾ ਕਰ ਸਕਦੀ ਹੈ ਕਿ ਈਡੀ ਭੇਜ ਦਿਓ ਪਹਿਲਾਂ ਫਿਰ ਜਾਂ ਤਾਂ ਇਲੈਕਟ੍ਰਿਕ ਬਾਂਡ ਦੇ ਦੇ ਜਾਂ ਪਾਰਟੀ ਸ਼ਾਮਲ ਹੋ ਜਾ ਇਹ ਬੀਜੇਪੀ ਦਾ ਕਲਚਰ ਹੋ ਸਕਦਾ ਹੈ ਇੱਥੋਂ ਇਹ ਸਿੱਧ ਹੁੰਦਾ ਹੈ ਕਿ ਸ਼ਾਇਦ ਖੰਰਾ ਸਾਹਿਬ ਅਗਲੀ ਉਹ ਬੋਲੀ ਤਾਂ ਉਹਨਾਂ ਦੀ ਬੋਲ ਰਹੀ ਹੈ ਇਹ ਦੇ ਮਲਾਕਰੀ ਪਾਰਟੀ ਉਹਨਾਂ ਦੀ ਫੁੱਲ ਵੀ ਹੋ ਜਾਦਾ ਹੈ ਕਮਲਤਾ ਸੋ ਇਹ ਸਭ ਅਫਵਾਹ ਨੇ ਕੋਈ ਕਿਸੇ ਕਿਸਮ ਦਾ ਨਾਤਾ ਗੋਲਡੀ ਤੇ ਕੋਈ ਇਲਜ਼ਾਮ ਹੈ ਨਾ ਹੀ ਕੋਈ ਜਿੱਜਲ ਜਮ ਹੁੰਦਾ ਅਸੀਂ ਹੁਣ ਤੱਕ ਤਾਂ ਅਸੀਂ ਆਪਣੇ ਵਾਲੇ ਦੇ ਵੀ ਚੈੱਕ ਕਰ ਲੇ ਸਾਡੇ ਤਿੰਨ ਤਿੰਨ ਬੰਦਿਆਂ ਤੇ ਇਲਜ਼ਾਮ ਲੱਗੇ ਤੇ ਅਸੀਂ ਉਹਨਾਂ ਤੇ ਐਕਸ਼ਨ ਲੈ ਲਿਆ ਸੋ ਇਸ ਤਰ੍ਹਾਂ ਦੀ ਕੋਈ ਸਾਡੇ ਕੋਲ ਨਾ ਇਨਫੋਰਮੇਸ਼ਨ ਹੈ ਤੇ ਨਾ ਹੀ ਲਾਲਚ ਜਾਂ ਕੋਈ ਡਰਾਵਾ ਬਾਜਵਾ ਸਾਹਿਬ ਜੀ ਜੀ ਇੱਕ ਵਾਰ ਮੈਂ ਤੁਹਾਨੂੰ ਗੱਲ ਦੱਸਣੀ ਚਾਹਣਾ ਕਿ ਅਸੀਂ ਨਾ ਬੜੇ इमोशनल ਜੇ ਬੰਦੇ ਆ ਜ਼ਿਲ੍ਹਾ ਸੰਗਰੂਰ ਵਾਲੇ ਉਧਰੋਂ ਮੈਂ ਛੱਡਿਆ ਨਹੀਂ ਮੈਨੂੰ ਇੱਕ ਤਰ੍ਹਾਂ ਦਾ ਕੱਢਿਆ ਗਿਆ 2000 ਮੈਂ ਉਦਨੇ ਵੀ ਮੇਰੀ ਵੀਡੀਓ ਤੁਸੀਂ ਨੇ ਸੁਣੀ ਹੋਣੀ ਆ ਸਾਰੀ ਵੀ ਵੱਡਾ ਲੀਡਰ ਤੇ ਛੋਟਾ ਲੀਡਰ ਕੌਣ ਹੁੰਦਾ ਜਿਹੜੇ ਢਾਈ ਸਾਲ ਮੂਲ ਕੋਈ ਫਰੀਕੇ ਨੇ ਉਹ ਅੱਜ ਇੱਕਦਮ ਆ ਕੇ ਟਿਕਟਾਂ ਲੈ ਗਏ ਨੇ ਤੇ ਜਿਹੜੇ ਫਿਰ ਮਿਹਨਤ ਕਰਦੇ ਨੇ ਉਹ ਤਾਂ ਫਿਰ ਮਿਹਨਤੀ ਕਰੀ ਜਾਣਗੇ ਸਾਰੀ ਉਮਰ ਮੈਂ ਮੁੱਖ ਮੰਤਰੀ ਸਾਹਿਬ ਦੀ ਬਾਹ ਇਸ ਕਰਕੇ ਇਹਨਾਂ ਨੇ ਮੇਰੀ ਬਾਹ ਫੜੀਆ ਕਿਉਂਕਿ ਇਹਨਾਂ ਨੂੰ ਪਤਾ ਵੀ ਯਾਰ ਆਪਾਂ ਨੇ ਕੰਮ ਕਰਨਾ ਤੇ ਸਾਡਾ ਮੋਟੀਵੇ ਜੇ ਅਸੀਂ ਕੋਈ ਸਰਕਾਰ ਦਾ 파ਟ ਹੋਵਾਂਗੇ ਤਾਂ ਹੀ ਕੋਈ ਕੰਮ ਕਰ ਸਕਦੇ ਆ ਨਹੀਂ ਇਹਨਾਂ ਨੇ ਤਾਂ ਸਾਨੂੰ ਸਾਰੀ ਉਮਰ ਇਸੇ ਤਰੀਕੇ ਨਾਲ ਤਿਆਰੀਆਂ ਕਰਵਾਈਆਂ ਨੇ ਤੁਸੀਂ ਇਹਨਾਂ ਦੀ ਗੱਲ ਸੁਣਿਓ ਇੱਕ ਮੈਂ ਤੁਹਾਨੂੰ ਦੱਸਦਾ ਇਹਨਾਂ ਦਾ ਖੁੱਦਾ ਬਿਆਣਾ ਵੀ ਮੈਂ ਤਾਂ 5 6 ਮਹੀਨੇ ਜਦੋਂ ਪਹਿਲਾਂ ਜੇਲ੍ਹ 'ਚ ਸੀ ਮੈਨੂੰ ਤਾਂ ਉਹਦੀ ਬਾਜਵਾ ਸਾਹਿਬ ਤੇ ਰਾਜਾ ਬੜਿੰਗ ਜੀ ਆ ਕੇ ਕਹਿ ਗਏ ਸੀ ਵੀ ਤੁਹਾਨੂੰ ਜੀ ਅਸੀਂ ਸੰਗਰੂਰੋਂ ਲੜਾਵਾਂਗੇ ਸਾਰੇ ਸਹਿਮਤਾਂ ਜੀ ਇਹ ਸੁਣੀ ਹੋਣੀ ਆ ਤੁਸੀਂ ਨੇ ਸਾਰਿਆਂ ਨੇ ਗੱਲ ਤੇ ਸਾਨੂੰ 8 ਦਿਨ ਪਹਿਲਾਂ 7 ਦਿਨ ਪਹਿਲਾਂ ਦਿੱਲੀ ਸੱਦ ਕੇ ਵੀ ਇੱਕ ਦਿਨ ਵੀ ਆ ਜਾ ਤੜਕੇ ਤੈਨੂੰ ਟਿਕਟ ਦਿੰਨੇ ਆ ਤੇ ਸਾਨੂੰ ਕਹਿੰਦੇ ਜੀ ਐਡਜਸਟ ਕਰਦੇ ਆ ਫਿਰ ਸਾਡੇ ਤੋਂ ਜਿਹੜਾ 50-50000 ਰੁਪਿਆ ਡਿਸਿਪਲਨ ਅਸੀਂ ਜਿਹੜਾ ਰੱਖਿਆ ਆਪਦੀ ਪਾਰਟੀ ਨੂੰ ਟਿਕਟਾਂ ਅਪਲਾਈ ਕਰੀਆਂ ਫਿਰ ਇਹਦਾ ਮਤਲਬ ਤਾਂ ਜੇ ਤੁਹਾਨੂੰ ਪਤਾ ਸੀ ਵੀ ਤੁਸੀਂ ਟਿਕਟ ਉਹਨੂੰ ਦੇਣੀ ਹੈ ਫਿਰ ਤਾਂ ਤੁਸੀਂ ਆਮ ਪਰਿਵਾਰਾਂ ਦੇ 3 ਪੁੱਤਾਂ ਨੂੰ ਉਹਨਾਂ ਨੂੰ ਯੂਜ਼ ਕਰਨ ਵਾਸਤੇ ਰੱਖਿਆ ਹੋਇਆ ਨਾ ਇਹਨਾਂ ਨੇ ਜੇ ਉਹਨਾਂ ਨੂੰ ਪਤਾ ਸੀ ਸਾਡੀ ਐਲਓਪੀ ਨੂੰ ਵੀ ਪਤਾ ਸੀਗਾ ਤੇ ਸਾਡੇ ਪ੍ਰੈਜ਼ੀਡੈਂਟ ਨੂੰ ਵੀ ਪਤਾ ਸੀ ਫਿਰ ਮੈਂ ਤੇ ਮੇਰੀ ਵਾਈਫ ਨੇ ਦੋਵਾਂ ਨੇ ਅਪਲਾਈ ਕਰਿਆ ਫਿਰ ਸਭ ਤੋਂ ਟਿਕਟ ਅਪਲਾਈ ਹੀ ਨਾ ਕਰਾਉਂਦੇ ਅਸੀਂ ਕਿਹੜਾ ਕਹਿੰਦੇ ਸੀ ਸਾਨੂੰ ਟਿਕਟ ਦੇ ਦੋ 2022 ਦੇ ਵਿੱਚ ਵੀ ਜਿਮਣੀ ਚੋਣ ਮੈਨੂੰ ਧੱਕੇ ਨਾਲ ਲੜਾਈ ਗਈ ਵੀ ਤੂੰ ਲੜ ਜਦੋਂ ਸਾਰੇ ਭੱਜ ਗਏ ਸੀਗੇ ਜੀ ਫਿਰ 2 ਸਾਲ ਮੈਨੂੰ ਕੰਮ ਕਰਵਾਈਗੇ ਸੋ ਮੇਰੇ ਕਹਿੰਦਾ ਮਤਲਬ ਇਹ ਐ ਨਹੀਂ ਵੀ ਕੋਈ ਮੈਨੂੰ ਟਿਕਟ ਦੀ ਇੱਧਰ ਕਿਹੜਾ ਸੀ ਅਸੀਂ ਸਾਰੇ ਇੱਥੇ ਬੈਠੇ ਆ ਗੱਲ ਟਿਕਟ ਦੀ ਨਹੀਂ ਹੁੰਦੀ ਗੱਲ ਸੈਲਫ ਰਿਸਪੈਕਟ ਦੀ ਹੁੰਦੀ ਆ ਵੀ ਯਾਰ ਤੁਹਾਨੂੰ ਕੋਈ ਇਹ ਇਹ ਕਿਸ ਤਰੀਕੇ ਨਾਲ ਟ੍ਰੀਟ ਕਰੇ ਮੈਂ ਇਹ ਕਹੂੰਗਾ ਕਿ ਇਸ ਮਾਮਲੇ 'ਚ ਤਾਂ ਜੀ ਕਿ 골ਡੀ ਨੇ ਪਾਰਟੀ ਨਹੀਂ ਛੱਡੀ ਪਾਰਟੀ ਨੇ 골ਡੀ ਛੱਡਿਆ ਸਮਝ ਜੀ ਕਿਉਂਕਿ ਐਨੀ ਮਿਹਨਤ ਕਰਨ ਵਾਲੇ ਮੁੰਡੇ ਜੇ ਪਾਰਟੀ ਜਿਹੜੀ ਉਹਨਾਂ ਦੀ ਪ੍ਰਵਾਹ ਨਹੀਂ ਕਰੂਗੀ ਫਿਰ ਤੁਸੀਂ ਅੱਗੇ ਕਿਵੇਂ ਬਧੋਗੇ ਜੀ ਇਹੋ ਜਿਹਾ ਤਾਂ ਚਾਹੀਦੇ ਹਰ ਪਾਰਟੀ ਨੂੰ ਚਾਹੀਦੇ ਆ ਜਿਹੜੇ ਵਧੀਆ ਸਪੀਕਰ ਹੋਣ ਵਧੀਆ ਬੁਲਾਰੇ ਹੋਣ ਮਿਹਨਤੀ ਹੋਣ ਲੋਕਾਂ ਕੋਲੇ ਕੰਮ ਲੋਕਾਂ ਦੇ ਕੰਮ ਕਰਵਾਉਣੇ ਆਉਂਦੇ ਹੋਣ ਤੇ ਇਹੋ ਜਿਹਾ ਤਾਂ ਕਿੱਥੋਂ ਮਿਲਦੇ ਨੇ ਇਹੋ ਜਿਹਾ ਪਰ ਉਹਨਾਂ ਦਾ ਆਪਾਂ ਨੂੰ ਪਤਾ ਹੀ ਹੈ ਕਾਂਗਰਸ ਦਾ ਸੰਗਰੂਰ ਵਾਲੇ ਨੂੰ ਅਨੰਦਪੁਰ ਸਾਹਾ ਬੇਤਾ ਕੋਲ ਕਰੂਰ ਵਾਲੇ ਨੂੰ ਸੰਗਰੂਰ ਬੇਤਾ ਹੈ ਜੀ ਤੇ ਬਠਿੰਡੇ ਵਾਲੇ ਨੂੰ ਲੁਧਿਆਣੇ ਭੇਜਤਾ ਬਾਜਵਾ ਸਾਹਿਬ ਕਹਿੰਦੇ ਮੈਂ ਗੁਰਦਾਸਪੁਰ ਤੋਂ ਕਿਰਾਏ ਦੇ ਘਰ ਲੈਣਾ ਹੈ ਇੱਥੇ ਲੁਧਿਆਣੇ ਤਾਂ ਕਿ ਰਾਜਾ ਬਿਰਿੰਗ ਚੇਤਨਾ ਜਾਵੇ ਮੈਂ ਦੇਖੂ ਆਪ ਦਾ ਸਾਰਾ ਆਪ ਦੀ ਦੇਖ ਰੇਖ ਦੇ ਵਿੱਚ ਸਾਰਾ ਕਰੋ ਕੰਮ ਕਿੰਦਾ ਆਪਸ ਚਰੀ ਪਤਾ ਲੱਗਦਾ ਕੌਣ ਕਿਹਨੂੰ ਹਰਾਇ ਜਾਂਦਾ ਕੌਣ ਕਿਹਨੂੰ ਜਿਤਾਈ ਜਾਂਦਾ ਛੱਡੋ ਪਰੇ ਇਹਨਾਂ ਇਹਨਾਂ ਟਾਈਮ ਸਵਾਲ ਪੁੱਛਣ ਤੇ ਲਾਤਾ ਨਾਲੇ ਜਿਹੜੀ ਡਾਰਾ ਵਾਲੀ ਗੱਲ ਆ ਨਾ ਜੇ ਤੁਸੀਂ ਸਾਰੇ ਪੱਤਰਕਾਰ ਭਾਈਚਾਰਾ ਮੈਨੂੰ ਜਾਣਦਾ ਮੇਰੇ ਚਿਹਰੇ ਤੋਂ ਤੁਹਾਨੂੰ ਕੋਈ ਲੱਗਦਾ ਬਿਕੁੜਾਰੇ ਕੋਈ ਪੈ ਸੋ ਇਹੀ ਜੀ ਕੋਈ ਗੱਲ ਨਹੀਂ ਸਰ ਸਾਬ ਕਹਿੰਦੇ ਕਹਿੰਦੇ 75000 ਫੋਟ ਪਈ ਸੀ ਕਿਹੜੇ ਆਪਦੀ ਕਮਜ਼ੋਰੀ ਨੂੰ ਆਪ ਦੇਖ ਲੈਣਾ ਚਾਹੀਦਾ ਬਿਲਕੁਲ ਇਹੀ ਗੱਲ ਦਾ ਮੈਂ ਜਵਾਬ ਦੇਣ ਲੱਗਿਆ ਸੀਗਾ ਇਹੀ ਬੰਦੇ ਦੀ ਵੀਡੀਓ ਦੇਖਿਓ ਥੋੜੇ ਦਿਨ ਪਹਿਲਾਂ ਕਹਿੰਦਾ ਸੀ ਵੀ 골ਡੀ ਤੈਨੂੰ ਲਾਲ ਬੱਤੀ ਵਾਲੀ ਕਾਰ ਦੇਵਾਂਗੇ ਤੂੰ ਆਉਣ ਵਾਲਾ ਮੁੱਖ ਮੰਤਰੀ ਆ ਪੰਜਾਬ ਦਾ ਤੇ ਅੱਜ ਉਹ ਆਪਦੀ ਕੋਰਟ ਦੇ ਵਿੱਚ ਦੋਗਲਾ ਸ਼ਬਦ ਵਰਤ ਰਿਹਾ ਇਹ ਇਹ ਜਿਹੜੇ ਚੀਜ਼ਾਂ ਨੇ ਨਾ ਇਹ ਉਹਨਾਂ ਨੂੰ ਫਿਰ ਮੈਂ ਇਹਾ ਜਾ ਹੋ ਕੇ ਟਕਰੂਗਾ ਇਹ ਤਾਂ ਹੁਣ ਸਮਝ ਦਸੂਗਾ ਕੱਲ ਤੋਂ ਬਾਅਦ ਹੀ ਸਮਝ ਆਊਗਾ ਇਹ ਤਾਂ ਸਾਰੇ ਖੈਰਾ ਸਾਹਿਬ ਦੇ ਕਹਿਣ ਨਾਲ ਕਿੰਨੀਆਂ ਵੋਟਾਂ ਪੈ ਗਈਆਂ ਇਹ ਇਹ ਕੋਈ ਕ੍ਰਿਟੇਰੀਆ ਨਹੀਂ ਖੈਰਾ ਸਾਹਿਬ ਇਹ ਕਹਿੰਦੇ ਰਹੇ ਨੇ ਕਿ ਸ਼ਾਹਕੋਟ ਤੋਂ 1900 ਵੋਟਾਂ ਪਈਆਂ ਆਮ ਆਦਮੀ ਪਾਰਟੀ ਨੂੰ ਜਦੋਂ ਬਾਈਲੈਕਸ਼ਨ ਹੋਈ ਸੀ ਜਦੋਂ ਸ਼ਾਹਕੋਟ ਕਹਿੰਦੇ 1900 ਵੋਟਾਂ ਵਾਲੀ ਪਾਰਟੀ 'ਚ ਮੈਂ ਥੋੜੀ ਦੁਬਾਰੇ ਜਾਊਂਗਾ ਕੋਈ ਸਵਾਲ ਪੁੱਛ ਲਿਆ ਹਣਾ ਤੂੰ ਉਹਨਾਂ ਨੂੰ ਹੁਣ ਪੁੱਛ ਲਿਓ ਕਿ ਹੁਣ ਜਿਹੜਾ ਜਦੋਂ ਇਹ ਪਿਛਲੀ ਵਾਰ ਬਠਿੰਡੇ ਤੋਂ ਆਏ ਸੀਗੇ 19000 ਵੋਟ ਵੀ ਨਹੀਂ ਪਈ ਸੀ ਹੈ ਜੀ ਜੋ ਬਠਿੰਡੇ ਤੋਂ ਆਏ ਸੀ ਬਠਿੰਡੇ ਵਾਲਿਆਂ ਤੋਂ ਮਾਫੀ ਮੰਗੀ ਕਿ ਮੈਂ ਇੱਥੇ ਗਲਤ ਆ ਹੁਣ 4 ਜੂਨ ਨੂੰ ਸਗਰੂਰ ਵਾਲਿਆਂ ਤੋਂ ਮੰਗਣੀ ਪਊਗੀ ਸੋ ਇਹ ਮਤਲਬ ਇੱਕ ਸਿਰਫ ਤੇ ਸਿਰਫ ਨਿੱਜੀ ਕਿੜਾ ਕੱਢਣ ਨੂੰ ਆਏ ਨੇ ਮੇਰੇ ਪਰਦੇ ਲੱਗ ਜੂ ਕੱਲ ਪਰਸੋ ਤੋਂ ਬੋਲਣ ਬਸ ਮੇਰੇ ਪਰਿਵਾਰ ਤੇ ਨਿੱਜੀ ਕੱਟਕਾ ਕਰੂਗਾ ਠੀਕ ਹੈ ਨਾ ਸੋ ਇਹ ਨਹੀਂ ਪਤਾ ਪਾਰਟੀ ਨੂੰ ਨਹੀਂ ਪਤਾ ਕਿ ਕੀ ਬੋਲੀ ਜਾਂਦਾ ਕੌਣ ਹੈ ਕੀ ਹੈ ਸੋ ਸ਼ਾਇਦ ਪਹਿਲੀ ਜੁਆਇਨਿੰਗ ਹੈ ਆ ਦੇਖੋ ਆਪਣੇ ਜੁਆਇਨਿੰਗ ਦਾ ਸ਼ਾਨਦਾਰ ਹਾਲ ਹੈ ਹੈਨਾ মিডিਆ ਬੁਲਾਇਆ ਹੈ ਸਾਰਾ ਪ੍ਰੋਪਰ ਪ੍ਰਬੰਧ ਕਰਕੇ ਪਰਿਵਾਰ ਸਨੇਤਾ ਆ ਸਾਰੇ ਬੈਠੇ ਆ ਤੇ ਖੈਰਾ ਸਾਹਿਬ ਦੀ ਜੁਆਇਨਿੰਗ ਆ ਸੜਕ ਦੇ ਪਰਲੇ ਪਾਸੇ ਹੈਲੀਪੈਡ ਹੈ ਉੱਥੇ ਆਇਆ ਕਿ ਕਿੰਨਾ ਚੱਲ ਰਿਹਾ ਜੱਜਾਸੀ ਬਾਲ ਉੱਥੇ ਕੀ ਪਤਾ ਲੱਗਦਾ ਉਸ ਖੂਹ ਚੋਂ ਲਾਸ਼ਾਂ ਨਹੀਂ ਥੇ ਹੁੰਦੀਆਂ ਬਹੁਤ ਬਟਾ ਬਟਾ ਖੂਹ ਹੈ ਜੀ ਉਸ ਉੱਥੇ ਨਹੀਂ ਪਤਾ ਲੱਗਦਾ ਮੇਲੇ ਚ ਮਰੂਦਾਂ ਨੂੰ ਕੋਈ ਨਹੀਂ ਪੁੱਛਦਾ ਉੱਥੇ ਸੋ ਇਸ ਕਰਕੇ ਅਸੀਂ ਲੜਾਂਗੇ ਸਾਡੀ ਲੜਾਈ ਕੋਈ ਖੈਰੇ ਨਾਲ ਨਹੀਂ ਸਾਡੀ ਲੜਾਈ ਬੇਰੁਜ਼ਗਾਰੀ ਦੂਰ ਕਰਨ ਤੇ ਸਾਡੀ ਲੜਾਈ ਸਾਡੇ ਨੌਜਵਾਨਾਂ ਨੂੰ ਕੰਮ ਦੇਣ ਤੇ ਸਾਡੀ ਲੜਾਈ ਬਿਜਲੀ ਪਾਣੀ ਤੇ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣ ਤੇ ਸਾਡਾ ਜਿਹੜਾ ਗਰੰਟੀਆਂ ਨੇ ਚਲੋ ਮੋਦੀ ਜੀ ਵੀ ਹੁਣ ਗਰੰਟੀਆਂ ਕਹਿਣ ਲੱਗੇ ਕੋਈ ਗੱਲ ਨਹੀਂ ਪਰ ਪੂਰੀਆ ਕਰ ਦੇਣ ਸੰਤ ਕੋ ਤਰਾਂ ਨਹੀਂ ਤੇ ਪੰਜਾਬ ਦੀ ਜਿਹੜੀ ਇਕਨੋਮੀ ਆ ਉਹਨੂੰ ਠੀਕ ਕਰਕੇ ਜੇ ਦੇਸ਼ ਨੂੰ ਨੰਬਰ 1 ਬਣਾਉਣਾ ਹੈ ਦੁਨੀਆ 'ਚ ਤਾਂ ਯਾਦ ਰੱਖਣਾ ਪਊਗਾ ਕਿ ਪੰਜਾਬ ਨੂੰ ਨੰਬਰ 1 ਪਹਿਲਾਂ ਬਣਾਉਣਾ ਪਊਗਾ ਪੰਜਾਬ ਹਮੇਸ਼ਾ ਲੀਡ ਕਰਦਾ ਹੈ ਚਾਹੇ ਆਜ਼ਾਦੀ ਦਾ ਇਨਕਲਾਬ ਸੀ ਚਾਹੇ ਹਰਾ ਇਨਕਲਾਬ ਸੀ ਚਾਹੇ ਕੋਈ ਵੀ ਲਹਿਰ ਜਿਹੜੀ ਹੈ ਉਹ ਦੇਸ਼ ਦੇ ਵਿੱਚ ਉੱਠੀ ਉਹਨੂੰ ਪੰਜਾਬ ਲੀਡ ਕਰਦਾ ਹੈ ਈਵਨ ਆਮ ਆਦਮੀ ਪਾਰਟੀ ਦੇ ਸਭ ਤੋਂ ਪਹਿਲਾਂ ਚਾਰ ਹਰੇ ਰੰਗ ਦੇ ਪੱਤੇ ਇਸ ਦਰਖਤ ਦੇ ਪੰਜਾਬ ਨੇ ਦਿੱਤੇ ਸੀਗੇ ਸੰਗਰੂਰ ਫਤਿਹਗੜ ਸਾਹਿਬ ਲੁਧਿਆਣਾ ਤੇ ਫਰੀਦਕੋਟ ਤੇ ਪਟਿਆਲਾ ਸੋ ਉਸ ਤੋਂ ਬਾਅਦ 99 ਹੁਣ ਹੋ ਗਏ ਜੀ 117 ਜੋ 99 ਕਦੇ ਕਿਸੇ ਨੇ ਸਰਵੇਖਣੀ ਕੀਤੀ ਹੈ ਕਦੇ ਕਿਸੇ ਨੇ ਅੰਦਾਜ਼ਾ ਨਹੀਂ ਲਾਇਆ ਸੀ ਇਦਾਂ ਹੀ ਕਿਉਂਕਿ ਅਰਵਿੰਦ ਕੇਜੀਵਾਲ ਨੂੰ ਅੰਦਰ ਕਰਨ ਦਾ ਹੋਰ ਕੀ ਆਈਡੀਆ ਹੈ ਇਹਨਾਂ ਨੂੰ ਰੋਕ ਲੋ ਯਾਰ ਇਹ ਇਹ ਜਿੱਥੇ ਜਾਂਦੇ ਸਵਾਗਾ ਫਿਰ ਜਾਂਦਾ ਇਹਨਾਂ ਨੂੰ ਰੋਕੋ ਤਾਂ ਦਿੱਲੀ ਦੇ ਵਿੱਚ ਤਿੰਨ ਵਾਰੀ ਹਰਾਤੀ ਭਾਜਪਾ ਦਿੱਲੀ 'ਚ ਹੋਰ ਪੰਜਾਬ 'ਚ ਹਰਾਤੀ ਉਹ ਪੱਤਰਕਾਰ ਮੈਨੂੰ ਕਹਿੰਦੇ ਆਪਨੇ ਮੋਦੀ ਜੀ ਦੀ ਆਂਦੀ ਕੋ ਕੈਸੇ ਰੋਕਾ ਮੈਂ ਨੇ ਕਹਾ ਕਹਿੰਦੇ ਪੰਜਾਬ ਔਰ ਦਿੱਲੀ ਮੇਂ ਕੈਸੇ ਰੋਕਾ ਮੋਦੀ ਜੀ ਦੀ ਆਂਦੀ ਕੋ ਮੈਂ ਨੇ ਕਹਾ ਕੋਈ ਰਾਕਟ ਸਾਇੰਸ ਨਹੀਂ ਹੈ ਮੈਂ ਕਹਾ ਚੋਣਚਿੰ ਬੀਜੇਪੀ ਦਾ ਚੋਣਚਿੰ ਕੀ ਹੈ ਕਹਿੰਦੇ ਕਮਲ ਕਪੂਰ ਮੈਂ ਕਹਾ ਮਾਨੀ ਪਾਰਟੀ ਕਾ ਕਿਆ ਹੈ ਕਹਤੇ ਝਾੜੂ ਮੈਨੇ ਕਾ ਕਮਲ ਕਾ ਫੂਲ ਕਹਾਂ ਉਗਤਾ ਹੈ ਕਹਤੇ ਕੀਚੜ ਮੈਂਨੇ ਕਾ ਝਾੜੂ ਕਿਆ ਕਰਤਾ ਹੈ ਕਹਤੇ ਕੀਚੜ ਕੀ ਸਫਾਈ ਮੈਨੇ ਕਾ ਹਮਨੇ ਝਾੜੂ ਸੇ ਕੀਚੜ ਕੀ ਸਫਾਈ ਕਰਤੀ ਦਿੱਲੀ ਔਰ ਪੰਜਾਬ ਮੇ ਕਮਲ ਹੋ ਗਈ ਨਹੀਂ ਉੱਥੇ ਨਹੀਂ ਕਹਿੰਦੇ ਦਿੱਲੀ ਨਹੀਂ ਕਹਿੰਦੇ ਵੀ ਅਬ ਕੀ ਬਾਰ ਇਤਨੀ ਪਾਰ ਕਿਉਂਕਿ ਉਹਨਾਂ ਨੂੰ ਪਤਾ ਹੈ ਅਬ ਕੀ ਬਾਰ ਸਿਰਫ ਜਮਨਾ ਪਾਰ ਉਹਨਾਂ ਕੋਲ ਜਿਹੜੀਆਂ ਚਾਰ ਸੀਟਾਂ ਪੰਸੀ ਡੈਗੇ ਜਮਨਾ ਪਾਰ ਵਾਲੀਆਂ ਨੇ ਬਸ ਸੋ ਇਹ ਦੇਸ਼ ਦੇ ਵਿੱਚ ਮਾਹੌਲ ਬਦਲ ਰਿਹਾ ਮੈਂ ਜਾ ਕੇ ਆਇਆ ਗੁਜਰਾਤ ਮੇਰਾਂਚੀ ਜਾ ਕੇ ਆਇਆ ਅਸਾਮ ਜਾ ਕੇ ਆਏ ਲੋਕ ਜਿਹੜੇ ਤਾਨਾशाही ਤੋਂ ਤੰਗ ਆਏ ਪਏ ਨੇ ਔਰ ਲੋਕ ਬਦਲਣਾ ਚਾਹੁੰਦੇ ਗਲਤ ਹੋਈ ਸੀ 2 ਕਰੋੜ ਨੌਕਰੀਆਂ ਹਰ ਸਾਲ ਦੇਣ ਦੀ ਤੇ 10 ਸਾਲਾਂ ਬਾਅਦ ਆਲਮੋਸਟ ਬਿਨਾਂ ਪਿਪਕਸ਼ ਦੇ ਤੁਸੀਂ ਕੰਮ ਕੀਤਾ ਮਰਜ਼ੀ ਨਾਲ ਕੋਈ ਤੁਹਾਨੂੰ ਮੂਰ ਵਿਰੋਧ ਕਰਨ ਵਾਲਾ ਜਾਂ ਕੋਈ ਪ੍ਰੈਸ਼ਰ ਵਾਲਾ ਨਹੀਂ ਸੀਗਾ ਤੇ ਤੁਸੀਂ ਜੱਗਲ-ਗਲ ਤੇ ਤੁਸੀਂ ਬਦਲਦੇ ਰਹੇ ਜਿਹੜੇ ਸੰਵਿਧਾਨ ਦੀਆਂ ਆ ਕਲੋਜ਼ ਬਲ ਦੋ ਆਰਡੀਨੈਂਸ ਜਾਰੀ ਕਰ ਦੋ ਆ ਕਰ ਦੋ 10 ਸਾਲਾਂ ਬਾਅਦ ਵੀ ਜੇ ਤੁਹਾਨੂੰ ਮੰਗਲ ਸੂਤਰ ਦੇ ਨਾਂ ਤੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ ਇਹ ਸ਼ਰਮ ਦੀ ਗੱਲ ਹੈ ਬਹੁਤ ਸ਼ਰਮ ਦੀ ਗੱਲ ਹੈ ਥੂ ਥੂ ਹੋ ਜਾਂਦੀ ਸਾਰੀ ਦੁਨੀਆ 'ਚ ਕਿ ਇਸ ਤਰ੍ਹਾਂ ਦਾ ਮੁੱਦੇ ਪ੍ਰਧਾਨ ਮੰਤਰੀ 10 ਸਾਲ ਬਾਅਦ ਕੋਈ ਕੰਮ ਹੀ ਨਹੀਂ ਕਰਾ ਸਕਿਆ ਕਿ ਸਕੂਲ ਬਣਾਤੇ ਹਸਪਤਾਲ ਬਣਾਤੇ ਜਬ ਬਿਜਲੀ ਫ੍ਰੀ ਕਰਤੀ ਕਿਸਾਨਾਂ ਦਾ ਮਸਲਾ ਹੱਲ ਕਰਤਾ ਨਾ 10 ਸਾਲਾਂ ਸਿਰ ਮੰਗਲ ਸੂਤਰ ਦੇ ਨਾਂ ਤੇ ਹੁਣ ਡਰਾ ਕੇ ਵੋਟਾਂ ਲੈ ਰਹੇ ਨੇ ਪਰ ਉਹ ਲੋਕ ਸਮਝ ਗਏ ਕਾਟ ਦੀ ਆਂਢੀ ਵਾਰ-ਵਾਰ ਚੜਦੀ ਨਹੀਂ ਇਸ ਵਾਰ 4 ਜੂਨ ਨੂੰ ਜਿਹੜਾ ਆਮ ਆਦਮੀ ਪਾਰਟੀ ਆ ਪੂਰੇ ਦੇਸ਼ ਚੋਕ ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ ਉੱਭਰ ਰਹੀ ਹੈ ਔਰ ਜਿਹੜੀ ਸਰਕਾਰ ਬਣਨੀ ਹੈ ਸੈਂਟਰ ਦੇ ਵਿੱਚ ਉਹ ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਯੋਗਦਾਨ ਆਮ ਆਦਮੀ ਪਾਰਟੀ ਦਾ ਚੁਣ ਲੈਣ ਵਾਲਾ ਹੈ ਤੇ ਪੰਜਾਬ ਨੂੰ ਫੇਰ ਮੌਕਾ ਮਿਲੂਗਾ ਪੰਜਾਬ ਵੀ ਲੀਡ ਕਰੂਗਾ ਸੋ ਬਹੁਤ-ਬਹੁਤ ਤੁਹਾਡਾ ਵੀ ਧੰਨਵਾਦ ਸਾਰਿਆਂ ਦਾ ਤੇ ਅੱਜ ਤੋਂ ਬਾਅਦ ਤੁਸੀਂ ਹਲਕਿਆਂ 'ਚ ਮਿਲਦੇ ਰਵਾਂਗੇ ਤੁਸੀਂ ਵੀ ਆਉਂਦੇ ਰਹੋਗੇ ਤੁਹਾਡੀਆਂ ਵੀ ਡਿਊਟੀਆਂ ਲੱਗੀਆਂ ਹੋਣੀਆਂ ਫੀਲਡ 'ਚ ਜਾਣਗੀਆਂ ਤੇ ਅਸੀਂ ਫੇਰ ਇੱਕ ਵਾਰੀ ਤੁਹਾਡਾ ਵੀ ਧੰਨਵਾਦ ਕਰਦੇ ਆਂ ਔਰ 골ਡੀ ਹੋਰਾਂ ਨੂੰ ਅੱਜ ਅੱਜ ਹੈ ਵੀ ਮਿਹਨਤ ਕਸ਼ਾਂ ਦਾ ਦਿਨ ਹੈ ਅੱਜ ਮਿਹਨਤ ਦੇ ਹੈ ਅੱਜ ਮਜ਼ਦੂਰ ਦਿਵਸ ਹੈ ਅਸੀਂ ਸਾਰੇ ਮਿਹਨਤ ਕਸ਼ ਲੋਕ ਆਂ ਆਪਣਾ ਹਰ ਰੋਜ਼ ਨਾ ਮਾਂ ਖੂ ਪਟ ਕੇ ਪਾਣੀ ਪੀਣ ਵਾਲੀ ਗੱਲ ਹੁੰਦੀ ਹੈ ਰਾਜਨੀਤੀ ਚ ਠੀਕ ਹੈ ਜਿਹੜੇ سونے ਦੇ ਚਮਚੇ ਮੂੰਹ ਚ ਲੈ ਕੇ ਆਏ ਨੇ ਨਾ ਜਮ ਕੇ ਉਹਨਾਂ ਨੂੰ ਉਹਨਾਂ ਤੋਂ ਨਹੀਂ ਹੋਣਾ ਕੰਮ ਇਹ ਇੱਕ ਕਨਮੈਂਟਰੀਅਨ ਜਿਹੜੇ ਉਹ ਕਦੇ ਲੋਕਾਂ ਨੇ ਤੁਸੀਂ ਗੱਲ ਨੋਟ ਕਰ ਲਿਓ ਕਦੇ ਟੈਕਨੀਕਲ ਕਰ ਲੈ ਜਦੋਂ ਵੀ ਕਦੇ ਤੁਸੀਂ ਇੰਟਰਵਿਊ ਕਰੋ ਜਾਂ ਕੋਈ ਇੰਟਰਵਿਊ ਸੁਣੋ ਸੁਖਪਾਲ ਖੈਰੇ ਦੀ ਜਦੋਂ ਉਹਨੇ ਝੂਠ ਬੋਲਣਾ ਹੋਵੇ ਅੰਗਰੇਜ਼ੀ ਚ ਬੋਲਦਾ ਹੋ ਕਿਉਂਕਿ ਤਾਂ ਕਿ ਲੋਕਾਂ ਨੂੰ ਸਮਝ ਨਾ ਆਵੇ ਉਹਦੀ ਅੰਗਰੇਜ਼ੀ ਚ ਹੋ ਜਾਂਦਾ ਉਹ ਕਿਉਂਕਿ ਉਹਦੇ ਅੰਦਰ ਕੋਈ ਗੋਣਾ ਐ ਇਸ ਗੱਲ ਦਾ ਤੇ ਜਦੋਂ ਜਿਹੜੀ ਜਿਹੜੀ ਅੰਗਰੇਜ਼ੀ ਗੱਲ ਬੋਲੀ ਹੋਈ ਹੈ ਦੁਬਾਰੇ ਤੁਸੀਂ ਸੁਣ ਲਿਓ ਉਹ ਝੂਠ ਹੋਊਗੀ ਮੈਂ ਨੋਟ ਕੀਤੀ ਮੇਰੇ ਨਾਲ ਰਹੇ ਨੇ ਮੇਰੇ ਤਾਂ ਨਾਲ ਰਹੇ ਨੇ ਜੱਦਾ ਮਿੰਟ ਮੈਂ ਕਿਤੇ ਥੋੜਾ ਪਿੱਛੇ ਕਿਸੇ ਨੂੰ ਮਿਲਣ ਲੱਗ ਜਾਂਦਾ ਮੇਰੇ ਲਈ ਕੁਰਸੀ ਤੇ ਬਹਿ ਜਾਂਦੇ ਸੀ ਬਹੁਤ ਕਾਲੀ ਆ ਉਹਨਾਂ ਨੂੰ ਪੂਛ ਬਣਨ ਦੀ ਬਣਦੀ ਪਰ ਕਾਲੀਆਂ ਮੂਰੇ ਟੋਏ ਟੋਏ ਨਾਲੇ ਅਸੀਂ ਕੁਝ ਬਣ ਨਹੀਂ ਆਏ ਇੱਥੇ ਪਾਤਰ ਸਾਹਿਬ ਦਾ ਸ਼ੇਅਰ ਸੁਣਾ ਕੇ ਮੈਂ ਇਸ ਜਿਹੜਾ ਫੰਕਸ਼ਨ ਹੈ ਜਿਹੜਾ ਸਾਡੇ ਪਰਿਵਾਰ ਦੇ ਵਿੱਚ ਬਾਦੇ ਦਾ ਫੰਕਸ਼ਨ ਜਿਹੜਾ ਹੋਇਆ ਉਹਨੂੰ ਕਿਹਾ ਪਾਤਰ ਸਾਹਿਬ ਦਾ ਸ਼ੇਅਰ ਹੈ ਕਿ ਮੈਂ ਰਾਹਾਂ ਤੇ ਤੁਰਦਾ ਨਹੀਂ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਯੁੱਗਾਂ-ਯੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ ਹਮੇਸ਼ਾ ਸੋਚਿਆ ਬਣਿਏ ਲੋਕਾਂ ਦੇ ਪਿਆਰ ਦੇ ਪਾਤਰ ਕਦੇ ਵੀ ਨਹੀਂ ਸੋਚਿਆ ਆ ਉਹ ਬਣਦੇ ਜਾਂ ਆ ਬਣਦੇ ਸੋ ਉਹ ਆ ਤੇ ਨਹੀਂ ਆ ਗਏ ਅਸੀਂ ਅਸੀਂ ਤਾਂ ਪੰਜਾਬ ਦੇ ਵਿੱਚ ਮਿਹਨਤ ਕਰਕੇ ਪਾਰਟੀ ਬਣਾਈ ਪਾਰਟੀ ਨੂੰ ਤਕੜੀ ਕੀਤਾ ਮਿਹਨਤ ਕਰਕੇ ਔਰ ਅਨੁਸ਼ਾਸਨ ਚ ਰਹਿ ਕੇ ਸਾਡੀ ਪਾਰਟੀ ਕੰਮ ਕਰਦੀ ਹੈ ਤੇ ਪੰਜਾਬ ਨੂੰ ਬੁਲੰਦੀਆਂ ਤੇ ਲੈ ਜਾਣ ਦਾ ਸੁਪਨਾ ਹੈ ਤੇ ਉਹ ਇਕੱਠੇ ਹੋ ਕੇ ਸਾਰੇ ਇਹ ਟੀਮ ਵਰਕ ਹੈ ਸਾਡੀ ਬੈਂਚ ਸਟਰੈਂਥ ਵੀ ਚਾਹੀਦੀ ਹੈ 11 ਖੇਡਦੇ ਨੇ 4 ਜੇ ਨਾਲ ਨਹੀਂ ਵੀ ਖੇਡਦੇ ਹੁੰਦੇ ਪਰ ਜਦੋਂ ਟੀਮ ਜਿੱਤ ਜਾਂਦੀ ਹੈ ਮੈਡਲ 15 ਦੇ 15 ਨੂੰ ਮਿਲਦੇ ਨੇ ਸੋ ਸਾਡੀ ਟੀਮ ਹੈ ਪੂਰੀ ਟੀਮ ਖਾਮ ਰਹੀ ਹੈ ਬਹੁਤ ਬਹੁਤ ਵਟਾਤਾਨ ਅੱਜ